ਮਲਟੀਪਰਪਜ ਹੈਲਥ ਇੰਪਲਾਈ ਯੂਨੀਅਨ ਪੰਜਾਬ ਦੀ ਇੱਕ ਹੰਗਾਮੀ ਮੀਟਿੰਗ ਮਿਤੀ 24 ਜੂਨ 2025 ਨੂੰ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਚੰਡੀਗੜ੍ਹ ਦੇ ਜੋ ਦਫ਼ਤਰ ਵਿੱਚ ਹੈ, ਉਹ ਹੋਈ। ਸੋ ਜੋ ਮੇਨ ਏਜੰਡਾ ਸੀਗਾ, ਜੋ ਮਲਟੀਪਰਪਜ ਹੈਲਥ ਵਰਕਰ ਮੇਲ ਤੋਂ ਪ੍ਰਮੋਸ਼ਨਾਂ ਕੀਤੀਆਂ ਗਈਆਂ ਹਨ ਸੁਪਰਵਾਈਜ਼ਰਾਂ ਦੀਆਂ, ਉਹਨਾਂ ਨੂੰ ਜੋ ਸਟੇਸ਼ਨ ਅਲਾਟ ਕੀਤੇ ਗਏ ਹਨ, ਉਹ ਨਿਯਮਾਂ ਨੂੰ ਸਿੱਕੇ ਟੰਗ ਕੇ ਬਹੁਤ ਵੱਡੀ ਧਾਂਦਲੀ ਕੀਤੀ ਹੈ। ਉਹਦੇ ਰੋਸ ਵਜੋਂ ਅੱਜ ਚੰਡੀਗੜ੍ਹ ਵਿਖੇ ਖਾਸ ਮੀਟਿੰਗ ਹੋਈ ਸੀਗੀ।
ਨਾਲ ਮੌਜੂਦ ਨੇ ਜ਼ਿਲ੍ਹਾ ਸੰਗਰੂਰ ਦੇ ਮਲਟੀਪਰਪਜ਼ ਹੈਲਥ ਇੰਪਲਾਈ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਧੀਰ ਸਿੰਘ ਜੀ ਸੰਧੂ। ਸੰਧੂ ਸਾਹਿਬ, ਤੁਸੀਂ ਕੱਲ੍ਹ ਡਾਇਰੈਕਟਰ ਸਾਹਿਬ ਨੂੰ ਮਿਲੇ ਹੋ ਤੇ ਅੱਜ ਮੰਤਰੀ ਸਾਹਿਬ ਨੂੰ ਮਿਲੇ ਹੋ, ਤੇ ਤੁਹਾਨੂੰ ਦੋਹਾਂ ਪਾਸਿਆਂ ਤੋਂ ਕੀ ਹੁੰਗਾਰਾ ਮਿਲਿਆ? ਤੁਹਾਡਾ ਏਜੰਡਾ, ਤੁਹਾਡੇ ਮੰਗਾਂ ਕੀ ਸੀ?
ਸਾਡੀਆਂ ਮੇਨ ਮੰਗਾਂ ਤਾਂ ਜਿਹੜੀ ਡਾਇਰੈਕਟਰ ਲੈਵਲ ਦੀ ਸੀ, ਉਹ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਪ੍ਰਮੋਸ਼ਨਾਂ ਦੀ ਲਿਸਟ ਨਿਕਲੀ 2-3 ਦਿਨ ਪਹਿਲਾਂ, ਤੇ ਡਾਇਰੈਕਟਰ ਦਫ਼ਤਰ ਵੱਲੋਂ ਉਹਦੇ ਵਿੱਚ ਬਹੁਤ ਹੀ ਧਾਂਦਲੀਆਂ ਕੀਤੀਆਂ ਗਈਆਂ। ਧਾਂਦਲੀਆਂ ਕੀ ਕੀਤੀਆਂ ਗਈਆਂ ਵੀ ਜਿਹੜੇ ਸੀਨੀਅਰ ਕਰਮਚਾਰੀ ਸੀਗੇ, ਜਿਨ੍ਹਾਂ ਦਾ ਨੰਬਰ ਪਹਿਲਾਂ ਸੀਗਾ, ਉਹਨਾਂ ਨੂੰ ਤਾਂ ਦੂਰ ਦੁਰਾਡੇ ਜਿਹੜੇ ਹੈਗੇ ਸਟੇਸ਼ਨ ਦਿੱਤੇ ਗਏ ਆ, ਤੇ ਜਿਹੜੇ ਸਾਥੀ ਜੂਨੀਅਰ ਸੀਗੇ, ਜਿਨ੍ਹਾਂ ਦਾ ਨੰਬਰ ਪਿੱਛੇ ਆਉਂਦਾ ਸੀਗਾ, ਉਹਨਾਂ ਨੂੰ ਆਪਣੇ ਮਨ ਚਾਹੇ ਸੈਂਟਰ ਜਿਹੜੇ ਦਿੱਤੇ ਗਏ ਆ, ਨੇੜਲੇ ਸਟੇਸ਼ਨ ਦਿੱਤੇ ਗਏ, ਉਹਨਾਂ ਨੂੰ ਨੇੜਲੇ ਸਟੇਸ਼ਨ ਐਡਜਸਟ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਜਥੇਬੰਦੀ ਨੇ ਇੱਕ ਫੈਸਲਾ ਕਰਿਆ ਸੀਗਾ ਵੀ ਆਪਾਂ ਜਾ ਕੇ ਡਾਇਰੈਕਟਰ ਨਾਲ ਮੀਟਿੰਗ ਕਰੀਏ। ਉਸ ਤੇ ਅਸੀਂ ਡਾਇਰੈਕਟਰ ਨਾਲ ਮੀਟਿੰਗ ਕੀਤੀ। ਮੀਟਿੰਗ ਦੌਰਾਨ ਡਾਇਰੈਕਟਰ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਵੀ ਜਿਹੜੀ ਸੀਨੀਅਰਟੀ ਲਿਸਟ ਹੈ, ਉਹ ਬਣਾਈ ਇਸੇ ਲਈ ਜਾਂਦੀ ਹੈ ਵੀ ਜਿਹੜੇ ਸਾਥੀ ਪਹਿਲਾਂ ਆਏ ਨੇ, ਉਹਨਾਂ ਦਾ ਹੱਕ ਬਣਦਾ ਵੀ ਉਹ ਪਹਿਲੇ ਸਟੇਸ਼ਨ ਜਿਹੜੇ ਅੱਗੇ ਨੇ ਤਾਂ ਉਹਨਾਂ ਨੂੰ ਅੱਗੇ ਜਿਹੜਾ ਹੈਗਾ ਵੀ ਆਪਦੇ ਆਪਦੇ ਜ਼ਿਲ੍ਹਿਆਂ ਦੇ ਵਿੱਚ ਐਡਜਸਟ ਕੀਤਾ ਜਾਵੇ। ਜਿਹੜੇ ਬਾਅਦ ਵਾਲੇ ਸਾਥੀ ਨੇ ਉਹਨਾਂ ਨੂੰ ਦੂਰ ਜਿਹੜਾ ਹੈਗਾ ਵੀ ਨੇੜੇ, ਮਤਲਬ ਉਹਦੇ ਘਰ ਤੋਂ ਨੇੜੇ ਜ਼ਿਲ੍ਹੇ ਵੀ ਬਣਦੇ ਨੇਗੇ, ਜੇ ਜ਼ਿਲ੍ਹੇ ਤੋਂ ਬਾਹਰ ਨੇ ਤਾਂ ਵੀ ਉਹ ਜਿਹੜੇ ਸਟੇਸ਼ਨ ਨੇ ਹਾਂਜੀ, ਉਹ ਸੀਨੀਅਰਟੀ ਦੇ ਹਿਸਾਬ ਨਾਲ ਜਿਹੜੇ ਹੈਗੇ ਸੈਂਟਰ ਦਿੱਤੇ ਜਾਣ।
ਹਿਸਾਬ ਨਾਲ ਹੋਣ।
ਸੋ ਇਸ ਤੇ ਡਾਇਰੈਕਟਰ ਸਾਹਿਬ ਨੇ ਭਰੋਸਾ ਦਿਵਾਇਆ ਵੀ ਜਿਹੜੇ ਧਾਂਦਲੀਆਂ ਹੋਈਆਂ ਨੇ, ਇਹਦੀ ਜਿਹੜੀ ਹੈਗੀ ਆ ਜਾਂਚ ਲਈ ਅਸੀਂ ਲਿਖਿਆ ਹੈਗਾ। ਉਹਨਾਂ ਨੇ ਪੂਰਨ ਰੂਪ ਦੇ ਵਿੱਚ ਭਰੋਸਾ ਦਿਵਾਇਆ ਵੀ ਇਹਦੀ ਜਿਹੜੇ ਡਾਇਰੈਕਟਰ ਸਾਹਿਬ ਨੇ, ਡਾਕਟਰ ਹਤਿੰਦਰ ਕੌਰ ਨੇ ਭਰੋਸਾ ਦਿਵਾਇਆ ਵੀ ਜਿਹੜੇ ਛੋਟੇ ਡਾਇਰੈਕਟਰ ਨੇ ਉਹ ਗਏ ਆ ਛੁੱਟੀ ਤੇ, ਜਿੱਦਣ ਉਹ ਆ ਗਏ, ਇਹ ਮੈਂ ਕੇਸ ਉਹਨਾਂ ਕੋਲ ਪੁੱਟ ਕਰੂੰਗੀ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਕਰਕੇ ਤੁਹਾਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਰਿਜ਼ਲਟ ਅਸੀਂ ਤੁਹਾਨੂੰ ਦੇਵਾਂਗੇ।
ਤੁਸੀਂ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਅੱਜ, ਉੱਥੋਂ ਕੀ ਰਿਸਪੌਂਸ ਮਿਲਿਆ?
ਮੰਤਰੀ ਸਾਹਿਬ ਨੂੰ ਜੀ ਅਸੀਂ ਪਹਿਲਾਂ ਵੀ ਮਿਲੇ ਸੀ 26/5 ਨੂੰ। ਉਸ ਦਿਨ ਸਾਡੀ ਜਿਹੜੀ ਹੈਗੀ ਸੀ ਮੀਟਿੰਗ, ਮੰਗਾਂ ਤੇ ਹੋਈ ਸੀਗੀ। ਕਾਫੀ ਮੰਗਾਂ ਸੀਗੀਆਂ, ਜਿਵੇਂ ਪਹਿਲੀ ਸਾਰਿਆਂ ਨਾਲੋਂ ਪਹਿਲੀ ਜਿਹੜੀ ਭਖਦੀ ਮੰਗ ਹੈਗੀ, ਉਹ ਹੈਗੀ ਸੀ ਸਾਡੀ ਨਾਮ ਬਦਲੀ, ਕੇਡਰ ਦਾ ਜਿਹੜਾ ਨਾਮ ਬਦਲੀ ਕਰਨ ਲਈ ਹੈ। ਤੇ ਬਾਕੀ ਹੈਗੇ ਸੀ ਸਾਡਾ ਐਫਡੀਏ ਵਰਦੀ ਭੱਤੇ ਤੇ ਹੋਰ ਵੀ ਕਾਫੀ ਮੰਗਾਂ ਸਨ। ਤੇ ਜਿਹਦੇ ਵਿੱਚ ਸਾਨੂੰ 26/5 ਨੂੰ ਮੰਤਰੀ ਸਾਹਿਬ ਨੇ ਪੂਰਨ ਵਿਸ਼ਵਾਸ ਦਿਵਾਇਆ ਜੀ, ਤੁਹਾਡੀ ਜਿਹੜੀਆਂ ਮੰਗਾਂ ਨੇ ਉਹ ਜਲਦੀ ਜਲਦੀ ਹੱਲ ਕਰ ਦਾਂਗੇ। ਉਸ ਦੇ ਤਹਿਤ ਹੀ ਅਸੀਂ ਅੱਜ ਜਿਹੜਾ ਹੈਗਾ ਵੀ ਟਾਈਮ ਲਿਆ ਸੀਗਾ, ਲੁਧਿਆਣਾ ਤੋਂ ਐਮਐਲਏ ਜਿਹੜੇ ਗਰੇਵਾਲ ਸਾਹਿਬ ਨੇ, ਉਹਨਾਂ ਨੇ ਟਾਈਮ ਦਵਾਇਆ ਸੀ ਸਾਨੂੰ। ਉਹਦੇ ਸੰਬੰਧ 'ਚ ਅਸੀਂ ਅੱਜ ਮਿਲੇ ਤੇ ਮੰਤਰੀ ਸਾਹਿਬ ਨੂੰ ਅਸੀਂ ਇਹੀ ਕਿਹਾ ਵੀ ਜਿਹੜਾ ਸਾਡਾ ਨਾਮ ਬਦਲੀ ਵਾਲਾ, ਉਹਨੂੰ ਵੀ ਜਲਦੀ ਜਲਦੀ ਕੀਤਾ ਜਾਵੇ। ਬਾਕੀ ਜਿਹੜਾ ਸਾਡਾ ਐਫਡੀਏ ਤੇ ਹੈਗਾ ਵੀ ਵਰਦੀ ਅਲਾਉਂਸ ਜਾਂ ਹੋਰ ਵੀ ਭੱਤੇ ਜਿਹੜੇ ਕੱਟੇ ਹੋਏ ਨੇ, ਉਹਨਾਂ ਦੇ ਸੰਬੰਧ 'ਚ ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਤੁਹਾਡੀ ਜਿਹੜੀ ਸਬ ਕਮੇਟੀ ਨਾਲ ਮੀਟਿੰਗ ਕਰਵਾਵਾਂਗੇ। ਉਹਦੇ ਤੇ ਵੀ ਅੱਜ ਫੇਰ ਦੁਬਾਰਾ ਕਹਿ ਕੇ ਆਏ, ਸੈਕਟਰੀ ਸਾਹਿਬ ਵੀ ਮੌਜੂਦ ਸੀ ਤੇ ਡਾਇਰੈਕਟਰ ਸਾਹਿਬ ਵੀ ਹੈਗੇ ਸੀਗੇ। ਉਹਨਾਂ ਨੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਇਹਨੂੰ ਜਲਦੀ ਤੋਂ ਜਲਦੀ ਜਿਹੜੀ ਸਬ ਕਮੇਟੀ ਨਾਲ ਮੀਟਿੰਗ ਕਰਵਾ ਕੇ ਇਹਨਾਂ ਦਾ ਜਿਹੜਾ ਮਸਲਾ ਨੂੰ ਹੱਲ ਕਰਿਆ ਜਾਵੇ। ਤੇ ਉਹਨਾਂ ਨੇ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਵਾ ਕੇ।
ਮੇਰੇ ਨਾਲ ਖੜੇ ਹਨ ਅੱਜ ਮਲਟੀਪਰਪਜ ਹੈਲਥ ਇੰਪਲਾਈਜ ਯੂਨੀਅਨ ਪੰਜਾਬ ਦੇ ਪ੍ਰਧਾਨ ਸਰਦਾਰ ਕੁਲਵੀਰ ਸਿੰਘ ਜੀ ਢਿੱਲੋਂ ਮੋਗਾ। ਪ੍ਰਧਾਨ ਜੀ, ਤੁਸੀਂ ਕੱਲ ਡਾਇਰੈਕਟਰ ਸਾਹਿਬ ਨੂੰ ਮਿਲ ਕੇ ਆਏ ਹੋ ਅਤੇ ਅੱਜ ਸਿਹਤ ਮੰਤਰੀ ਪੰਜਾਬ ਨਾਲ ਮੁਲਾਕਾਤ ਕੀਤੀ ਹੈ। ਤੁਹਾਡਾ ਇਹ ਕੀ ਏਜੰਡਾ ਨੇ, ਤੁਹਾਡੇ ਕੀ ਮੰਗਾਂ ਨੇ ਜੀ?
ਕੱਲ ਜਿਹੜਾ ਅਸੀਂ ਸਾਡੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ ਸੀ ਮਲਟੀਪਰਪਜ਼ ਹੈਲਥ ਵਰਕਰ ਮੇਲ ਤੋਂ ਹੈਲਥ ਸੁਪਰਵਾਈਜ਼ਰ ਜੀ, ਉਹ ਜਿਹੜੀਆਂ ਪ੍ਰਮੋਸ਼ਨਾਂ ਸਾਰੇ ਜਿਹੜੀਆਂ ਸੀਨੀਅਰਤਾ ਸੂਚੀਆਂ ਸੀ, ਉਹਨਾਂ ਨੂੰ ਤੋੜ ਮਰੋੜ ਕੇ ਸਾਰੇ ਛਿੱਕੇ ਟੰਗ ਕੇ ਜਿਹੜੀਆਂ ਉਹ ਪ੍ਰਮੋਸ਼ਨਾਂ ਕੀਤੀਆਂ ਗਈਆਂ, ਜਿਹਦੇ ਜਿਹੜੇ ਸੀਨੀਅਰ ਮੈਂਬਰ ਸੀਗੇ ਉਹਨਾਂ ਨੂੰ ਜਿਹੜੇ ਪਿੱਛੇ ਤੇ ਜਿਹੜੇ ਜੂਨੀਅਰ ਸੀ ਉਹਨਾਂ ਨੂੰ ਜ਼ਿਲ੍ਹਿਆਂ ਦੇ ਵਿੱਚ ਰੱਖਿਆ ਗਿਆ, ਜਿਹਦੇ 'ਚ ਜਿਹੜਾ ਇਹ ਸਪਸ਼ਟ ਹੈ ਇਸ ਪ੍ਰਮੋਸ਼ਨ ਦੇ ਵਿੱਚ ਉਹ ਜਿਹੜੀਆਂ ਬੜੀ ਵੱਡੀ ਪੱਧਰ ਤੇ ਧਾਂਦਲੀਆਂ ਹੋਈਆਂ, ਉਹਦੇ ਵਿਰੁੱਧ 'ਚ ਸਾਡੇ ਸਮੂਹ ਕੇਡਰ 'ਚ ਜਿਹੜੀ ਭਾਰੀ ਨਿਰਾਸ਼ਤਾ ਪਾਈ ਗਈ ਸੀ ਤੇ ਅਸੀਂ ਇਕੱਠੇ ਹੋ ਕੇ ਡਾਇਰੈਕਟਰ ਸਾਹਿਬ ਤੋਂ ਜਿਹੜਾ ਇਹ ਸਵਾਲ ਕੀਤਾ ਕਿ ਸੀਨੀਅਰਟੀ ਲਿਸਟ ਅਸੀਂ ਬਣਾਉਣੇ ਕਾਹਦੇ ਵਾਸਤੇ ਆ? ਜੇ ਅਸੀਂ ਸੀਨੀਅਰਟੀ ਲਿਸਟ ਪ੍ਰਮੋਸ਼ਨਾਂ ਵਾਸਤੇ ਬਣਾਉਣੇ ਆ ਤਾਂ ਉਸ ਦੇ ਹਿਸਾਬ ਨਾਲ ਪ੍ਰਮੋਸ਼ਨਾਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਜਦੋਂ ਕਿ ਬਰਨਾਲੇ ਜ਼ਿਲ੍ਹੇ ਦਾ 140 ਨੰਬਰ ਹੈ ਜਿਹੜਾ, ਉਹ ਜਿਹੜਾ ਬਾਹਰ ਲਾਇਆ ਜਾਂਦਾ, 175 ਨੰਬਰ ਜਿਹੜਾ ਹੈਗਾ ਉਹ ਧਨੌਲੇ ਬਰਨਾਲੇ ਚ ਲਾਇਆ ਜਾਂਦਾ। ਇਸੇ ਹੀ ਤਰ੍ਹਾਂ ਲੁਧਿਆਣੇ ਦੇ ਜਿਹੜੇ ਹੈਗੇ ਆ 136 ਨੰਬਰ ਆ, 142 ਆ, ਇਹ ਨੰਬਰ ਆ ਜਿਹੜੇ ਜ਼ਿਲ੍ਹੇ ਤੋਂ ਲੁਧਿਆਣੇ ਤੋਂ ਬਾਹਰ ਲਾਏ ਜਾਂਦੇ ਆ। 170 ਤੇ 75 ਆ ਜਿਹੜੇ ਉਹ ਜ਼ਿਲ੍ਹੇ ਚ ਲਾਏ ਜਾਂਦੇ ਆ। ਇਸ ਕਰਕੇ ਅਸੀਂ ਕੱਲ ਪ੍ਰੋਟੈਸਟ ਕਰਕੇ ਜਿਹੜਾ ਮੈਡਮ ਨੂੰ ਰਿਜ਼ੈਂਟਮੈਂਟ ਆਪਦੀ ਸ਼ੋਅ ਕੀਤੀ ਸੀ ਤੇ ਨਾਲ ਹੀ ਇਸ ਜਿਹੜੀਆਂ ਪ੍ਰਮੋਸ਼ਨਾਂ ਦੇ ਵਿੱਚ ਜੋ ਜਾਲਸਾਜ਼ੀ ਹੋਈ ਹੈ, ਜੋ ਘਪਲੇਬਾਜ਼ੀ ਹੋਈ ਹੈ, ਉਹਦੀ ਜਿਹੜੀ ਜਾਂਚ ਆ ਕਿਸੇ ਨਿਰਪੱਖ ਏਜੰਸੀ ਤੋਂ ਜਿਹੜੀ ਉਹ ਕਰਵਾਈ ਜਾਵੇ। ਅਸੀਂ ਰਿਟਨ ਜਿਹੜਾ ਉਹ ਡਾਇਰੈਕਟਰ ਸਾਹਿਬ ਨੂੰ ਦਿੱਤਾ ਤੇ ਡਾਇਰੈਕਟਰ ਸਾਹਿਬ ਨੇ ਭਰੋਸਾ ਦਿੱਤਾ ਵੀ ਸੋਮਵਾਰ ਤੋਂ ਜਿਹੜਾ ਦੂਜੇ ਡਾਕਟਰ ਜਸਮਿੰਦਰ ਫੈਮਿਲੀ ਵੈਲਫੇਅਰ ਉਹ ਜਿਹੜੇ ਆ ਜਾਣਗੇ ਤੇ ਅਸੀਂ ਜਿਹੜੀ ਉਹਦੀ ਕੰਪਲੀਟ ਕਰਕੇ ਤੁਹਾਨੂੰ ਬੁੱਧਵਾਰ ਤਾਈਂ ਇਹਦੀ ਜਿਹੜੀ ਰਿਪੋਰਟਿੰਗ ਜਿਹੜੀ ਕਰਾਂਗੇ। ਦੂਜੀ ਗੱਲ, ਅੱਜ ਸਿਹਤ ਮੰਤਰੀ ਨੂੰ ਜਿਹੜਾ ਮਿਲਣ ਦੀ ਸੀ, ਅਸੀਂ 26/5 ਨੂੰ ਜਿਹੜਾ ਸਿਹਤ ਮੰਤਰੀ ਨੂੰ ਮੰਗ ਪੱਤਰ ਦਿੱਤਾ ਸੀ ਕੇਡਰ ਦਾ ਨਾਮ ਚੇਂਜ ਕਰਵਾਉਣ ਵਾਸਤੇ, ਜਿਹੜੇ ਕੱਟੇ ਭੱਤੇ ਆ ਜਿਵੇਂ FTA ਤੇ ਬੋਰਡਿੰਗ ਐਂਡ ਯੂਨੀਫਾਰਮ ਅਲਾਉਂਸ ਬਾਰੇ, ਜਿਹੜਾ ਉਹ ਅੱਜ ਯਾਦ ਪੱਤਰ ਫੇਰ ਦਿੱਤਾ, ਜਿਹਦੇ 'ਚ ਅੱਜ ਸੈਕਟਰੀ ਸਾਹਿਬ ਡਾਕਟਰ ਹਤਿੰਦਰ ਕਲੇਰ, ਡਾਇਰੈਕਟਰ ਸਾਹਿਬ ਜਿਹੜੇ ਉਹ ਮੌਜੂਦ ਸੀਗੇ, ਤੇ ਅਸੀਂ ਉਹਨਾਂ ਨਾਲ ਜਿਹੜੀ ਇਹੀ ਵੀ ਤੁਸੀਂ ਸਾਨੂੰ ਪਿਛਲੇ ਸਮੇਂ 'ਚ ਵਾਅਦਾ ਕੀਤਾ ਸੀ ਵੀ ਅਸੀਂ ਜਿਹੜਾ ਤੁਹਾਡਾ ਜਿਹੜਾ ਇਹ ਮੰਗ ਆ ਬੜੀ ਜਲਦੀ ਪੂਰੀ ਕਰਾਂਗੇ। ਅਸੀਂ ਅੱਜ ਉਹਨਾਂ ਨੂੰ ਇਹ ਯਾਦ ਪੱਤਰ ਦਵਾ ਕੇ ਇਹ ਮਤਲਬ ਗੱਲ ਜਤਾਉਣ ਦੀ ਕੋਸ਼ਿਸ਼ ਕੀਤੀ ਹੈ, ਡਾਕਟਰ ਸਾਹਿਬ ਜੇ ਤੁਸੀਂ ਚਾਹੋ ਤੁਹਾਡੇ ਲਈ ਸਿਰਫ ਇਹ ਇੱਕ ਦਿਨ ਦਾ ਕੰਮ ਆ, ਸੁਬਾਹ ਫਾਈਲ ਮੰਗਾਊਂ, ਪਰ ਇਹਦਾ ਪ੍ਰੋਸੈਸ ਜੇ ਤੋਰੋਗੇ ਤਾਂ ਕੋਈ ਬਾਹਲੀ ਵੱਡੀ ਮੰਗ ਨਹੀਂ ਗੀ। ਇੱਕ ਦਿਨ 'ਚ ਨਾਨ ਫਾਈਨੈਂਸ਼ੀਅਲ ਮੰਗ ਆ ਜਿਹਦਾ ਸਰਕਾਰ ਦੀ ਬੱਲੇ ਬੱਲੇ ਹੀ ਹੁੰਦੀ ਆ, ਇਹ ਸਰਕਾਰ ਦਾ ਲੱਗਦਾ ਜਿਹੜਾ ਉਹ ਕੁਛ ਨਹੀਂ ਗਾ। ਦੂਜੀ ਅਸੀਂ ਜਿਹੜਾ ਇਹ ਕਿਹਾ ਸੀ ਜਿਹੜੇ ਬਾਕੀ ਮੰਗਾਂ ਫਾਈਨੈਂਸ਼ੀਅਲ ਮੰਗਾਂ ਉਹਦੇ ਨਾਲ ਆ ਜਿਹੜੀ ਉਹ ਜਿਹੜੀ ਸਾਡੀ ਸਬ ਕਮੇਟੀ ਨਾਲ ਮੀਟਿੰਗ ਕਰਵਾਉਣ ਦੀ ਸੀ। ਤੀਜੀ ਜਿਹੜੀ 26/5 ਨੂੰ ਮੀਟਿੰਗ ਸੀ।